ਪਿਛਲੇ ਦਿਨਾਂ ਦੇ ਵਿੱਚ ਇੱਕ ਨਿਹੰਗ ਸਿੰਘ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਸੀ, ਜਿਸ ਤੇ ਲਗਾਤਾਰ ਇਤਰਾਜ਼ ਜਤਾਇਆ ਜਾ ਰਿਹਾ ਸੀ। ਦਰਅਸਲ ਵੀਡੀਓ ਦੇ ਵਿੱਚ ਉਹ ਨਿਹੰਗ ਸਿੰਘ ਈਸਾਈਆਂ ਦੇ ਵਿਆਹ ਦੇ ਵਿੱਚ ਭੰਗੜੇ ਪਾਉਂਦਾ ਦਿਖਾਈ ਦਿੱਤਾ, ਜਿਸ ਤੋਂ ਬਾਅਦ ਲਗਾਤਾਰ ਨਿਹੰਗ ਜਥੇਬੰਦੀਆਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਇਤਰਾਜ਼ ਜਤਾਇਆ ਜਾ ਰਿਹਾ ਸੀ। ਤਾਂ ਹੁਣ ਇਸ ਮਾਮਲੇ ਦੇ ਵਿੱਚ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ ਕਿ ਨਿਹੰਗ ਸਿੰਘਾਂ ਦੇ ਵੱਲੋਂ ਇਸ ਨਿਹੰਗ ਨੂੰ ਕਾਬੂ ਕਰ ਲਿਆ ਗਿਆ ਹੈ। ਉਸ ਦੀ ਵੀਡੀਓ ਬਣਾ ਕੇ ਹੁਣ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਅਪਲੋਡ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਇਸ ਨੂੰ ਸਜ਼ਾ ਵੀ ਸੁਣਾਈ ਗਈ ਹੈ ਤੇ ਅੱਗੇ ਤੋਂ ਹੋਰ ਅਜਿਹੇ ਨਿਹੰਗ ਸਿੰਘਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਅਜਿਹਾ ਨਾ ਕੀਤਾ ਜਾਵੇ। ਦੱਸ ਦਈਏ ਕਿ ਕੌਮੀ ਇਨਸਾਫ ਮੋਰਚੇ ਦੇ ਵਿੱਚ ਜਿਹੜੇ ਨਿਹੰਗ ਸਿੰਘ ਨੇ, ਉਹਨਾਂ ਦੇ ਵੱਲੋਂ ਇਸ ਨੂੰ ਸਜ਼ਾ ਸੁਣਾਈ ਗਈ ਹੈ। ਦੱਸ ਦਈਏ ਕਿ ਕੌਮੀ ਇਨਸਾਫ ਮੋਰਚਾ ਪਿਛਲੇ ਕਾਫੀ ਮਹੀਨਿਆਂ ਤੋਂ ਲੱਗਾ ਹੋਇਆ ਹੈ, ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰ ਰਿਹਾ ਹੈ। ਤਾਂ ਹੁਣ ਦੱਸ ਦਈਏ ਕਿ ਇੱਕ ਨਿਹੰਗ ਸਿੰਘ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਸੀ, ਜੋ ਬਾਣਾ ਪਾ ਕੇ ਈਸਾਈਆਂ ਦੇ ਵਿਆਹ ਦੇ ਵਿੱਚ ਨੱਚਦਾ ਨਜ਼ਰ ਆਇਆ ਸੀ। ਵੀਡੀਓ ਵਾਇਰਲ ਹੋਣ ਤੋਂ ਬਾਅਦ ਲਗਾਤਾਰ ਇਹ ਮਾਮਲਾ ਭਖਦਾ ਜਾ ਰਿਹਾ ਸੀ।
ਸਾਰੀ ਸੰਗਤ ਨੂੰ ਪਤਾ ਹੈ ਕਿ ਇਹ ਪੌਣੇ ਦੋ ਸਾਲ ਤੋਂ ਮੋਰਚਾ ਚੱਲਦਾ ਰਿਹਾ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ। ਅੱਜ ਉੱਥੇ ਹੀ ਇੱਕ ਬੜਾ ਵੱਡਾ ਵਿਸ਼ਾ ਸੀਗਾ, ਤੁਸੀਂ ਕੁਝ ਦਿਨ ਪਹਿਲੋਂ ਦੇਖਿਆ ਹੋਣਾ ਹੈ, ਨਿਹੰਗ ਸਿੰਘ ਬਾਣੇ ਦੇ ਵਿੱਚ ਜਿਹੜਾ ਕਿ ਈਸਾਈਆਂ ਦੇ ਕ੍ਰਿਸਚਨਾਂ ਦੇ ਵਿਆਹ ਦੇ ਵਿੱਚ ਉਹਦੀ ਨੱਚਦੇ ਦੀ ਵੀਡੀਓ ਵਾਇਰਲ ਹੋ ਗਈ ਸੀਗੀ। ਅੱਜ ਆਪਣੇ ਨਿਹੰਗ ਸਿੰਘ ਅਨੰਦਪੁਰ ਸਾਹਿਬ ਤੋਂ ਨਾਲ ਹੋਰ ਨਿਹੰਗ ਸਿੰਘ ਉਹਨਾਂ ਨੂੰ ਇੱਥੇ ਲੈ ਕੇ ਆਏ ਆ, ਕਿਉਂਕਿ ਬੜਾ ਵੱਡਾ ਵਿਸ਼ਾ ਸੀਗਾ ਨਿਹੰਗ ਸਿੰਘ ਫੌਜਾਂ ਵੱਲੋਂ ਵੀ, ਹੋਰ ਪੰਥ ਦੇ ਸੂਝਵਾਨ ਵੱਲੋਂ ਵੀ ਇੱਕ ਬਾਣਾ ਪਾ ਕੇ, ਕਿਉਂਕਿ ਬਾਣਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਹੈ, ਕਿਉਂ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਕਰੋ ਨਿਵਾਸ, ਜਬ ਤੱਕ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਹੂ ਮੈਂ ਸਾਰਾ, ਜਬ ਇਹ ਕਰੇ ਵਿਪਰਨ ਕੀ ਰੀਤ, ਮੈਂ ਨਾ ਕਰੂ ਇਨਕੀ ਪ੍ਰਤੀਤ। ਉਹੀ ਅੱਜ ਇਹ ਨਿਹੰਗ ਸਿੰਘ ਸਾਡੇ ਨੇ ਜਿਹੜਾ ਕਿ ਅਨੰਦਪੁਰ ਸਾਹਿਬ ਤੋਂ ਉਹਨਾਂ ਨੇ ਗਲਤੀ ਕੀਤੀ, ਨਿਹੰਗ ਸਿੰਘ ਫੌਜਾਂ ਅੱਜ ਉਹਨਾਂ ਨੂੰ ਇੱਥੇ ਲੈ ਕੇ ਆਈਆਂ। ਉਹਨਾਂ ਨੂੰ ਪੰਥ ਵੱਲੋਂ ਜਿਹੜੀਆਂ ਪੰਥ ਦੀਆਂ ਸਜ਼ਾਵਾਂ ਹੁੰਦੀਆਂ ਨੇ ਉਹ ਸਜ਼ਾਵਾਂ ਪੰਥ ਵੱਲੋਂ ਲਾਈਆਂ ਵੀ ਜਾਣਗੀਆਂ, ਕਿਉਂਕਿ ਜਿਹੜੀ ਆਪਾਂ ਬਾਣਾ ਪਾ ਕੇ ਏਡੀ ਵੱਡੀ ਗਲਤੀ ਕਰਨੀ, ਕਿਉਂਕਿ ਆਪਣੇ ਧਰਮ ਚੋਂ ਬਾਹਰ ਜਾਣਾ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਬਾਣਾ ਹੈ। ਉਹਨਾਂ ਨੇ ਇੱਕ ਈਸਾਈਆਂ ਦੇ ਵਿਆਹ 'ਚ ਜਾ ਕੇ ਜਿਹੜਾ ਨੱਚੇ ਬਾਣਾ ਪਾ ਕੇ ਥੋੜ੍ਹਾ ਬਹੁਤਾ ਜੋ ਵੀ ਹੈ, ਅੱਜ ਸਾਰੇ ਫੌਜ ਉਹਨਾਂ ਨੂੰ ਲੈ ਕੇ ਆਈ ਇੱਥੇ ਸਜ਼ਾ ਲਾਉਣ ਵਾਸਤੇ, ਸਜ਼ਾ ਵੀ ਲਾਈ ਗਈ ਪੰਥ ਵੱਲੋਂ। ਅੱਜ ਤੁਸੀਂ ਉਹਨਾਂ ਦੇ ਵੀ ਮਿਲ ਸਕਦੇ ਜੇ ਮਾੜਾ ਜਿਹਾ ਬਾਬਾ ਜੀ ਨੂੰ। ਬਾਕੀ ਅੱਜ ਤੁਸੀਂ ਚੱਲਦਾ ਪਿਆ, ਮੈਂ ਕਿਹਾ ਸਾਰਿਆਂ ਨੂੰ ਪਤਾ ਕਿ ਆਹ ਦੇਖੋ ਸਾਰੀਆਂ ਨਿਹੰਗ ਸਿੰਘ ਫੌਜਾਂ ਖੜੀ ਆ, ਸਾਰੇ ਬੰਦੀ ਸਿੰਘਾਂ ਦਾ ਬੜੀ ਚੜ੍ਹਦੀ ਕਲਾ 'ਚ ਸਹਿਯੋਗ ਕਰਦੇ ਨੇ। ਸਾਡੇ ਨਾਲ ਜਥੇਦਾਰ ਬਾਬਾ ਖੜਕ ਸਿੰਘ ਜੀ, ਇਹ ਵੀ ਦਲ ਪੰਥ ਦੇ ਜਥੇਦਾਰ ਨੇ। ਬਾਕੀ ਇੱਧਰ ਬਾਬਾ ਦਰਬਾਰਾ ਸਿੰਘ ਜੀ ਆ, ਬਾਬਾ ਜੀ, ਸਾਰੀਆਂ ਫੌਜਾਂ ਜਿੰਨੀਆਂ ਵੀ, ਤੇ ਨਿਹੰਗ ਸਿੰਘ ਤੋਂ ਫੌਜ ਨਿਹੰਗ ਸਿੰਘ ਅਨੰਦਪੁਰ ਸਾਹਿਬ ਤੋਂ ਇਹਨਾਂ ਨੂੰ ਲੈ ਕੇ ਆਏ ਸਜ਼ਾ ਦੇਣ ਵਾਸਤੇ। ਉਹ ਸਜ਼ਾ ਪੰਥ ਵੱਲੋਂ ਅੱਜ ਇਹਨਾਂ ਨੂੰ ਜਿਹੜੇ ਜਿਹੜੀਆਂ ਸਜ਼ਾਵਾਂ ਲਾਈਆਂ ਜਾ ਰਹੀ ਹੈ, ਜਿਵੇਂ ਕਿ ਘੋੜਿਆਂ ਦੀ ਸੇਵਾ, ਕਿਉਂਕਿ ਜਿਹੜੀ ਪੰਥ ਦੀ ਮਰਿਆਦਾ ਹੈ ਤੇ ਦਲ ਪੰਥ ਦੇ ਵਿੱਚ ਇਹ ਸੇਵਾ ਵੀ ਕਰਨਗੇ ਜਿੰਨੀ ਪੰਥ ਵੱਲੋਂ ਲਾਈ ਗਈ, ਮਹੀਨੇ ਦੀ, ਦੋ ਮਹੀਨੇ ਦੀ, ਹੋਰ ਜਿਹੜੇ ਦਲ ਪੰਥ ਵੱਲੋਂ ਵਿਵੇਕ ਲਾਏ ਜਾਣਗੇ, ਕਿਉਂਕਿ ਕੋਈ ਵੀ ਨਿਹੰਗ ਸਿੰਘ ਗਾਂਹ ਤੋਂ ਵੀ ਧਿਆਨ ਦੇਵੇ, ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਬਾਣਾ ਪਾ ਕੇ ਕੋਈ ਕੁਰਹਿਤ ਕਰਦਾ ਹੈ, ਕੋਈ ਨਿਹੰਗ ਸਿੰਘ ਦਾਰੂ ਪੀਂਦਾ ਜਾਂ ਕੋਈ ਹੋਰ ਕੁਰਹਿਤ ਕਰਦਾ ਹੈ, ਉਹਨੂੰ ਪੰਥ ਵੱਲੋਂ ਸਜ਼ਾ ਲਾਈ ਜਾਣੀ ਚਾਹੀਦੀ, ਨਾ ਕਿ ਕੋਈ ਕਿਸੇ, ਜਿਵੇਂ ਹੁਣ ਤੁਸੀਂ ਕਮਾਲੀ ਪਿੰਡ ਦਾ ਵਿਵਾਦ ਦੇਖਿਆ ਸੀ, ਇੱਕ ਨਿਹੰਗ ਸਿੰਘ ਦੇ ਪਹਿਲੋਂ ਕਿਸੇ ਨੇ ਦਬਾਲਾ ਵਧਾਇਆ, ਕੇਸ ਪੁੱਟੇ, ਬਾਅਦ ਚ ਗੁਰੂ ਮ- ਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਉਹ ਬੰਦਾ ਗਲਤ ਬੋਲਿਆ ਸੀ, ਫਿਰ ਸਿੰਘਾਂ ਵੱਲੋਂ ਉਹਨੂੰ ਸਜ਼ਾਵਾਂ ਦੂਜੀਆਂ ਵੀ ਦਿੱਤੀਆਂ ਗਈਆਂ। ਇਸ ਕਰਕੇ ਬਾਣੇ ਦਾ ਵੀ ਆਪਾਂ ਸਤਿਕਾਰ ਕਰੋ। ਜਿਹੜਾ ਕੋਈ ਗੁਰੂ ਗੋਬਿੰਦ ਸਿੰਘ ਦੇ ਬਾਣੇ ਵਾਲਾ ਬੜੀ ਚੜ੍ਹਦੀ ਕਲਾ ਦਾ ਸਿੰਘ ਆ, ਤੇ ਗੁਰੂ ਮਹਾਰਾਜ ਦੀ ਬਾਣੀ ਦਾ ਧਿਆਨ ਦੇਵੇ, ਬਾਣੇ ਦਾ ਧਿਆਨ ਦੇਵੇ, ਕਿਉਂਕਿ ਬਾਣਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ, ਕਲਗੀਆਂ ਵਾਲੇ ਪਾਤਸ਼ਾਹ ਦਾ ਬਾਣਾ ਹੈ। ਤਕੜੇ ਹੋ ਕੇ ਆਪਾਂ ਬਣਾ ਦੀ ਬਾਣੇ ਦੀ ਮਰਯਾਦਾ ਨੂੰ ਸਮਝੀਏ ਤੇ ਚੜ੍ਹਦੀ ਕਲਾ 'ਚ ਰਹਿ ਕੇ ਆਪਾਂ ਬੰਦੀ ਸਿੰਘਾਂ ਦਾ ਵੀ ਸਾਥ ਦਈਏ ਜਿਹੜੇ ਜੇਲ੍ਹਾਂ 'ਚ ਨੇ। ਇੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਇਨਸਾਫ ਵਾਸਤੇ ਵੀ ਮੋਰਚਾ ਲੱਗਾ ਹੋਏ। ਸਾਰੇ ਆਪਾਂ ਚੜ੍ਹਦੀ ਕਲਾ ਦੀ ਗੱਲ ਕਰੀਏ ਤੇ ਬਾਕੀ ਆ ਨਿਹੰਗ ਸਿੰਘ ਜਿਨ੍ਹਾਂ ਨੂੰ ਇੱਥੇ ਪੰਥ ਵੱਲੋਂ ਸਜ਼ਾ ਲਾਈ ਗਈ ਏ, ਜਿਹੜੀ ਇਹਨਾਂ ਨੇ ਗਲਤੀ ਕੀਤੀ ਸੀ, ਉਹ ਤੁਸੀਂ ਸਾਰੇ ਵੀਡੀਓ 'ਚ ਦੇਖ ਸਕਦੇ ਜੇ। ਤੇ ਬੜੀ ਚੜ੍ਹਦੀ ਕਲਾ 'ਚ ਇਹਨਾਂ ਨੂੰ ਅੱਜ ਜਿਹੜੀ ਇਹਨਾਂ ਨੇ ਗਲਤੀ ਕੀਤੀ, ਉਹ ਪੰਥ ਵੱਲੋਂ ਸਜ਼ਾਵਾਂ ਲਾਈਆਂ ਗਈਆਂ ਮਰਯਾਦਾ ਅਨੁਸਾਰ, ਤੇ ਗਾਂਹ ਜੇ ਗਲਤੀ ਕਰੇਗਾ, ਗਾਂਹ ਤੋਂ ਸੰਗਲ ਵੀ ਲਾਇਆ ਜਾਏਗਾ ਪੰਥ ਵੱਲੋਂ।